ਨਮਸਤੇ ਜੀ, welcome to Mandeep family vlog। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ। ਨਿਊ ਵਲੌਗ ਹੈ ਕਿ ਜੀ ਮੈਂ ਕਦੋਂ ਦਾ ਕਹਿੰਦੀ ਵੀ ਮੈਂ ਕਰਨਾ ਆ, ਕੀ ਇਹਦਾ ਨਾਂ ਆ, ਵਲੌਗ ਬਣਾਉਣਾ, ਤਾਂ ਤੂੰ ਟੀਵੀ ਬੰਦ ਕਰ ਦੇ ਘੜੀ। ਤਾਂ ਟੀਵੀ ਨਹੀਂ ਬੰਦ ਕਰਦਾ ਹੈਗਾ, ਆਵਾਜ਼ ਵੀ ਕਿੰਨੀ ਉੱਚੀ ਕਰਦਾ। ਚਲੋ, ਮੇਰੀ ਆ ਚੁੰਨੀ ਤੈਅ ਕਰਕੇ ਰੱਖ ਦੀਂ ਈਸ਼ਾ, ਮੇਰੀ ਚੁੰਨੀ ਤੈਅ ਕਰਕੇ ਰੱਖ ਦੀਂ। ਇੱਧਰ ਜੀ ਮੈਂ ਬੋਕਰ ਬਾਕਰ ਫੇਰੀ ਆ ਤੇ ਕੂੜਾ ਚੁੱਕਣ ਵਾਲਾ ਇੱਧਰ ਹੀ ਸਿਲੰਡਰ ਲੈਣ ਚੱਲ ਗਏ, ਭੂੰਡੀ ਮਗਰ ਚੜ੍ਹ ਗਈ। ਅਸੀਂ ਭੂੰਡੀ ਮੇਰੇ ਮਗਰ ਚੜ੍ਹ ਚੱਲੀ। ਮੈਂ ਉਹ ਕਿੱਥੇ ਰੱਖਿਆ ਝਾੜੂ? ਝਾੜੂ ਫੇਰਦੀ ਪਈ ਹਾਂ, ਅੱਧਾ ਰਹਿ ਗਿਆ ਤੇ ਅਸੀਂ ਚੱਲ ਗਏ ਜੀ ਸਿਲੰਡਰ ਲੈਣ ਤੇ ਸਿਲੰਡਰ ਅਸੀਂ ਲੈ ਕੇ ਆ ਗਏ ਹਾਂ। ਮੈਂ ਤਾਂ ਚੱਲ ਗਏ ਹਾਂ, ਅਸੀਂ ਗਏ ਐਕਟਿਵਾ ਤੇ, ਲੈ ਕੇ ਤੇ ਆ ਗਏ ਅਸੀਂ। ਤੇ ਹੁਣ ਜੀ ਆਹ ਥੋੜ੍ਹੀ ਜਿਹੀ ਬੋਕਰ ਰਹਿੰਦੀ ਆ, ਇਹ ਫੇਰ ਕੇ ਕੂੜਾ ਚੁੱਕ ਲੈਂਦੇ। ਕੂੜਾ ਕੂੜਾ ਕਿੰਨਾ ਨਿਕਲ ਆਇਆ। ਲਿਆ ਬੋਕਰ ਚੰਗੀ ਤਰ੍ਹਾਂ ਤੇ ਹੁਣ ਜੀ ਅਸੀਂ ਕਰਦੇ ਹਾਂ ਦੁੱਧ ਗਰਮ। ਮੰਮੀ ਨੇ ਮਾਂਜ ਤੇ ਭਾਂਡੇ।
ਭਾਂਡੇ ਮਾਂਜ ਕੇ ਮੈਂ ਹੋ ਗਈ।
ਭਾਂਡੇ ਮਾਂਜ ਕੇ ਮੰਮੀ ਹੋ ਗਈ ਜੀ ਵਿਹਲੀ ਤੇ ਦੁੱਧ ਗਰਮ ਕਰ ਲਈਏ।
ਹੁਣ ਇਹ ਸ਼ਿਵਾਨੀ ਦੀ ਡਿਊਟੀ ਹੈ ਕਿ ਆਪਣੀ ਡਿਊਟੀ ਭੁਗਤਾਏ, ਮੈਂ ਆਪਣੀ ਭੁਗਤਾ ਲਈ।
ਮੰਮੀ, ਇਹ ਚੱਲਦਾ ਕਿਉਂ ਨਹੀਂ?
ਪਿੱਛੋਂ ਨਹੀਂ ਛੱਡਿਆ ਹੋਣਾ।
ਪਿੱਛੋਂ ਬੰਦ ਕੀਤਾ।
ਛੱਡਿਆ ਇਹ ਤੇ ਕਿਉਂ ਨਹੀਂ? ਇੱਕ ਹੱਥ ਨਾਲ ਪਾਗਲ ਠੁਕੋ ਠੁਕੋ ਕਰੀ ਡਈ ਆ ਤੂੰ। ਉੱਤੋਂ ਪਤੀਲਾ ਤੇ ਲਾਹ ਲੈਣ। ਆ ਵੇਖ ਕਿੰਨੀ ਗੈਸ ਮੁਸ਼ਕ ਛੱਡੀ ਹੈ ਪਾਗਲ।
ਚੱਲ ਪਿਆ ਜੀ ਸਾਡਾ ਗੈਸ ਤੇ ਅਸੀਂ ਕਰਦੇ ਹਾਂ ਦੁੱਧ ਗਰਮ ਕਰਕੇ ਤੇ ਫੇਰ ਬਵਾਂਗੇ, ਫਿਰ ਚਾਹ ਬਣਾਉਣਾ।
ਚਾਹ ਠਹਿਰ ਕੇ ਬਣਾਈਂ, ਅਜੇ ਨਾ ਬਣਾਈਂ।
ਠੀਕ ਹੈ। ਤੇ ਜੀ ਬੋਕਰ ਬਾਕਰ ਮੈਂ ਚੰਗੀ ਤਰ੍ਹਾਂ ਫੇਰ ਦਿੱਤੀ ਸੀ, ਪੋਚਾ ਆਇਆ ਤੇ ਪੋਚਾ ਫੇਰਨ ਤੇ ਕਰਨ ਦੇ। ਚਲ ਬਾਅਦ ਵਿੱਚ ਫੇਰਾਂਗੇ, ਹੁਣ ਪਹਿਲਾਂ ਦੁੱਧ ਗਰਮ ਕਰ ਲਈਏ। ਰਾਤੀ ਬਣਾਈ ਸੀ ਦਾਲ, ਦਾਲ ਨਾਲ ਖਾਧੀ ਰੋਟੀ ਅੱਜ ਸਵੇਰੇ, ਰਾਤੀ ਉਹਦੇ ਨਾਲ ਖਾਧੀ ਸੀ। ਤੇ ਮੈਂ ਤੇ ਚਨਿਆਂ ਦੀ ਸਬਜ਼ੀ ਪਈ ਸੀ, ਮੈਂ ਤਾਂ ਉਹਦੇ ਨਾਲ ਹੀ ਕੰਮ, ਮੈਂ ਰੋਟੀ ਖਾ ਲਈ ਸੀ। ਮੰਮੀ ਬਾਹਰ ਕੀ ਕਰਦੇ ਪਏ? ਬੋਕਰ ਫੇਰ ਕੇ ਆਈ ਆ ਬਾਹਰ ਵੀ ਗਲੀ ਦੇ ਵਿੱਚ, ਮੈਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੀ। ਤੇ ਘਾਹ ਘੂਹ ਮੈਂ ਪੁੱਟ ਦਿੱਤਾ ਸੀ ਗਲੀ ਦੇ ਵਿੱਚ ਚੰਗੀ ਤਰ੍ਹਾਂ, ਕਿਉਂਕਿ ਘਾਹ ਜਿਹਾ ਹੋ ਜਾਂਦਾ ਨਾ ਤੇ ਫਿਰ ਇੱਦਾਂ ਹੁਣ ਗਰਮੀਆਂ ਆ ਤੇ ਸੱਪ ਸੁੱਪ ਜੇ ਸਪੋਲੀਏ ਵੀ ਨਿੱਕੇ ਨਿੱਕੇ ਕਈ ਨਿਕਲ ਆਉਂਦੇ ਆ। ਇਸ ਕਰਕੇ ਨਾ ਮੈਂ ਉਹ ਕਰ ਦਿੱਤਾ ਸੀ, ਇਹਨੂੰ ਕੀ ਕਹਿੰਦੇ, ਘਾਹ ਪੁੱਟ ਦਿੱਤਾ ਸੀ ਚੰਗੀ ਤਰ੍ਹਾਂ। ਅਤੁਲ ਨੇ ਵੀ ਉੱਧਰ ਵਾੜੀ ਸਾਫ਼ ਕਰ ਦਿੱਤੀ ਹੈ ਤੇ ਜਦੋਂ ਘਾਹ ਸੁੱਕ ਜੂਗਾ ਫਿਰ ਜੀ ਅਸੀਂ ਅੱਗ ਲਾ ਦਾਂਗੇ ਉਹਨੂੰ। ਅਜੇ ਘਾਹ ਨਹੀਂ ਉੱਗਿਆ, ਘਾਹ ਨਹੀਂ ਸੁੱਕਿਆ ਹੈਗਾ ਤੇ ਪਾਣੀ ਫੇਰ ਨਹੀਂ ਦਿੱਤਾ ਹੈਗਾ ਇਹਨੇ ਲਸਣ ਨੂੰ।
ਕੱਲ੍ਹ ਡੈਡੀ ਹੁਣੀ ਛੁੱਟੀ ਤੇ ਸੀ ਤੇ ਕੱਲ੍ਹ ਜੀ ਅਸੀਂ ਕੰਮ ਕਰਵਾਇਆ ਸੀ ਇੱਧਰ, ਤੁਹਾਨੂੰ ਪਤਾ ਵਾੜੀ ਵੱਲ, ਵਾੜੀ ਵੱਲ ਕੰਮ ਸਾਰਾ ਕਰਵਾਇਆ। ਬਾਅਦ ਵਿੱਚ ਡੈਡੀ ਗਏ ਸੀ ਜੀ ਸਕੂਟੀ ਦਾ ਉਹ ਪਵਾਉਣ, ਕੀ ਕਹਿੰਦੇ ਆ, ਟਾਇਰ ਪਵਾਉਣ ਗਏ। ਨਵਾਂ ਟਾਇਰ ਪਵਾਇਆ ਨਾ, ਤੇ ਉਹ ਕਿਉਂਕਿ ਪਹਿਲਾਂ ਘੜੀ ਮੁੜੀ ਪੈਂਚਰ ਜਿਹਾ ਹੋ ਜਾਂਦਾ ਸੀ, ਫਿਰ ਉਹ ਨਵਾਂ ਹੀ ਪਵਾ ਦਿੱਤਾ ਡੈਡੀ ਹੁਣੀਆਂ ਨੇ। ਤੇ ਕੱਲ੍ਹ ਫਿਰ ਘੱਟੇ 'ਚ ਗਏ, ਕਿਉਂਕਿ ਸਾਡੇ ਇੱਧਰ ਏਰੀਏ 'ਚ ਬਣਦੀ ਪਈ ਹੈ ਨਵੀਂ ਸੜਕ, ਤੇ ਇੱਥੇ ਅੱਡੇ ਦੇ ਵਿੱਚ ਤੇ ਜੀ ਇੰਨਾ ਘੱਟਾ ਸੀ ਤੇ ਘੱਟੇ ਨਾਲ ਡੈਡੀ ਨੂੰ ਹੋ ਗਿਆ ਜ਼ੁਕਾਮ। ਤੇ ਫਿਰ ਵੀ ਅੱਜ ਛੁੱਟੀ ਨਹੀਂ ਕੀਤੀ ਹੈਗੀ, ਕਿਉਂਕਿ ਕੱਲ੍ਹ ਛੁੱਟੀ ਕੀਤੀ ਸੀ। ਜ਼ੁਕਾਮ ਹੋ ਗਿਆ ਆ ਤੇ ਫਿਰ ਡੈਡੀ ਕਹਿੰਦੇ ਆਉਂਦੇ ਹੋਏ ਦਵਾਈ ਲੈ ਕੇ ਆਵਾਂਗੇ। ਵੇਖਦਾ ਪਿਆ ਰੈਸਲਿੰਗ ਤੇ ਜੀ ਉਹਦੀ ਕੀ ਉਹਦਾ ਨਾਂ, ਰੋਮਨ ਰੈਂਸ ਤੇ ਕੋਡੀ ਡੇ, ਏਦਾਂ ਦਾ ਕੋਈ ਨਾਂ ਆ ਜੀ। ਉਹ ਵੇਖਣ ਡਿਆ ਆ, ਉਹਨਾਂ ਦੀ ਆਪਸ 'ਚ ਝੜਪ ਹੁੰਦੀ ਪਈ ਸੀ, ਲੜਦੇ ਪਏ ਸੀ, ਕਿਉਂਕਿ ਉਹਦਾ ਰੋਮਨ ਰੈਂਸ ਦਾ ਭਰਾ ਜਿਹੜਾ ਨਾ ਉਹਦੇ ਵੱਲ ਹੋ ਗਿਆ ਨਾ ਦੂਸਰੇ ਵੱਲ, ਇਸ ਕਰਕੇ ਤੇ ਮੈਨੂੰ ਦੱਸਦਾ ਪਿਆ ਸੀ। ਤੇ ਮੈਂ ਵੇਖੀ ਚੱਲ ਭਰਾਵਾ, ਮੈਨੂੰ ਨਹੀਂ ਸਮਝ ਆਉਣੀ ਹੈਗੀ। ਨਹੀਂ, ਉਂਝ ਵੇਖਦੀ ਆ ਮੈਂ ਵੀ, ਪਰ ਮੈਨੂੰ ਸਮਝ ਨਹੀਂ ਆਉਣੀ, ਨਾਂ ਨੂੰ ਦਾ ਨਹੀਂ ਪਤਾ ਇਹਨਾਂ ਦੇ। ਸਿਰਫ ਰੋਮਨ ਰੈਂਸ ਦਾ ਪਤਾ ਆ, ਕੋਡੀ ਰੋਡਸ ਦਾ ਵੀ ਪਤਾ ਆ। ਕਹਿਣਾ ਉਹ ਕੀ ਰੈਸਲਿੰਗ ਵਾਲਿਆਂ ਦੇ ਨਾਂ ਦੱਸਦੇ ਪਏ। ਵੀ ਛੁੱਟੀ ਵਾਲੇ ਦਿਨ ਜਾਂ ਤੇ ਜਮਲੇ ਦੇ ਗਾਣੇ ਸੁਣਨਗੇ ਤੇ ਜਾਂ ਬਸ ਇਹੀ ਆ ਕਿ ਰੈਸਲਿੰਗ ਵੇਖਦੇ ਰਹਿਣਾ ਬਸ, ਹੋਰ ਕੁਛ ਨਹੀਂ। ਤਾਂ ਅਤੁਲ ਵੀ ਇਹੀ ਆ, ਜਾਂ ਉਹਨੇ ਵੇਖਣਾ ਹੁੰਦਾ ਟੂਰਿਸਟ ਵਾਲੇ ਆ ਜਿਹੜੇ ਜਿੱਦਾਂ ਉਹਦੇ ਵਿੱਚ ਨਹੀਂ, ਕੀ ਕਹਿੰਦੇ ਆ, ਬੈਰ ਗ੍ਰਿਲ ਵੇਖਦਾ ਆ, ਉਹ ਵੇਖਣੇ ਹੁੰਦੇ ਆ, ਜਾਨਵਰ ਜੂਨਵਰਾਂ ਵਾਲਾ ਵੇਖਣਾ ਹੁੰਦਾ ਨੇ, ਡਿਸਕਵਰੀ, ਬਸ ਹੋਰ ਕੁਛ ਨਹੀਂ। ਆ ਵੇਖੋ, ਦੁੱਧ ਨੂੰ ਵੀ ਉਬਾਲਾ ਆ ਚੱਲਾ ਹੈ। ਆਹ ਬੜਾ ਗਰਮ ਹੋ ਗਿਆ। ਚੱਲ ਭਲਾ ਆ ਹੀ ਜਾਣ ਦੋ।
ਦੁੱਧ ਗਰਮ ਕਰ ਲਿਆ?
ਇੱਧਰ ਜੀ ਮੰਮੀ ਆਉਂਦੇ, ਹਨੇਰਾ ਹੀ ਬੜਾ ਹੋ ਗਿਆ ਮੰਮੀ ਵਾਲੀ ਸਾਈਡ ਤੇ। ਤੇ ਹੁੰਦਾ ਪਿਆ ਆ ਗਰਮੀ ਆ ਜਿਹੜੀ। ਹੋਣ ਡਿਆ ਗਰਮ।
ਹਨੇਰਾ ਹੋ ਗਿਆ ਕਿਉਂ? ਮੰਮੀ ਭੂਤ ਹੈ?
ਨਹੀਂ, ਇੱਧਰ ਸੂਰਜ ਪੈ ਰਹਾ ਹੈ ਜੇ ਜਗਾਨ
ਅੱਜ ਧੁੱਪ ਵੀ ਨਿੰਮੀ ਨਿੰਮੀ ਲੱਗਣ ਡਈ।
ਦੁੱਧ ਗਰਮ ਹੋ ਚੱਲਾ ਏ, ਬਸ ਬੰਦ ਕਰਨਾ। ਡੈਡੀ ਦੇ ਬਿਸਕੁਟ ਹੀ ਡੈਡੀ ਨੇ ਖਾ ਲਏ। ਇਹ ਜੀ ਬੰਦ ਕਰਨਾ ਹੁਣ ਗੈਸ। ਛੇਤੀ ਆ ਜੇ ਉਬਾਲਾ, ਉਬਾਲਾ ਨਹੀਂ ਆਉਂਦਾ ਪਿਆ। ਬਸ। ਚਲੋ ਜੀ, ਅਸੀਂ ਪਹਿਲਾਂ ਹੀ ਆ ਹੁਣ ਗੈਸ ਭਰਾ, ਦੁੱਧ ਗਰਮ ਹੋ ਗਿਆ ਜੀ। ਪਹਿਲਾਂ ਹੀ ਅਸੀਂ ਹੁਣ ਇੱਕ ਗੈਸ ਭਰਾ ਲਿਆਂਦਾ ਆ, ਕਿਉਂਕਿ ਪਹਿਲਾਂ ਪਿਛਲੀ ਵਾਰੀ ਪਹਿਲਾਂ ਹੀ ਖਤਮ ਹੋ ਗਿਆ ਸੀ ਤੇ ਫਿਰ ਬੜਾ ਔਖਾ ਹੋ ਗਿਆ ਸੀ। ਹੁਣ ਜੀ ਫਿਰ ਮੈਨੂੰ ਤੇ ਬਣਾਉਣੀ ਪਈ, ਚੁੱਲ੍ਹੇ ਤੇ ਰੋਟੀ ਬਣਾਉਣੀ ਪਈ। ਹੁਣ ਜੀ ਫਿਰ ਗੈਸ ਐਤਕੀ ਅਸੀਂ ਪਹਿਲਾਂ ਹੀ ਲੈ ਆਂਦਾ ਆ ਤੇ ਵਧੀਆ ਹੋ ਗਿਆ ਮੇਰੇ ਲਈ ਖਾਸ ਕਰਕੇ।
ਕਾਹਦੇ ਵਾਲਾ ਭਾਈ? ਬੋਲਿਆ ਨਹੀਂ ਬਾਅਦ ਵਿੱਚ। ਸਬਜ਼ੀ ਸੁਬਜ਼ੀ ਵਾਲਾ ਭਾਈ ਹੋਣਾ। ਪਤਾ ਨਹੀਂ ਅਸੀਂ ਕਿਹੜੀ ਸਬਜ਼ੀ ਬਣਾਉਣੀ ਅੱਜ। ਧੁੱਪ ਹੀ ਬੜੀ ਲੱਗਣ ਡਈ ਆ, ਇੰਨੀ ਧੁੱਪ ਆ ਨਾ। ਕੱਪੜੇ ਵੀ ਧੋਣ ਵਾਲੇ ਪਏ, ਕੱਲ੍ਹ ਨੂੰ ਹੁਣ ਮਸ਼ੀਨ ਲਾ ਕੇ ਤੇ ਜੀ ਫੇਰ ਅਸੀਂ ਭਾਂਡੇ ਮਾਂਜਾਂ, ਉਹ ਕੱਪੜੇ ਧੋਵਾਂਗੇ ਕੱਲ੍ਹ ਨੂੰ। ਹੁਣ ਜੀ ਆਹ ਦੇਖੋ, ਮੰਮੀ ਨੇ ਰੱਖੀ ਹੈ ਜਿਹੜੀ ਕੀ ਕਹਿੰਦੇ ਕਣਕ ਸੁੱਕਣੇ ਪਾਈ ਆ, ਕੱਲ੍ਹ ਉਹਦਾ ਪੀਣ ਕਰ ਦਿੱਤਾ ਸੀ। ਬਾਹਰ ਗਏ ਸੀ। ਹਾਂ ਮੰਮੀ, ਗਲੀ, ਮੰਮੀ, ਮੰਮੀ ਕਿੱਥੇ ਆ? ਲਸਣ ਵਾਲਾ ਮੰਮੀ, ਇਹ ਮੰਮੀ ਕਿੱਥੇ ਚੱਲ ਗਈ? ਹੁਣ ਲੱਗਦਾ ਕੋਈ ਸਹੇਲੀ ਸੁਹੇਲੀ ਕੇ ਘਰ ਚੱਲ ਗਿਆ। ਆ ਜਿਹੜਾ ਕੱਲ੍ਹ ਜੀ ਡੈਡੀ ਹੁਣਿਆਂ ਨੇ ਆ ਕੀਤਾ ਕੰਮ, ਖਿਲਾਰ ਦਿੱਤੀ ਚੰਗੀ ਤਰ੍ਹਾਂ। ਨਿੱਕੇ ਨਿੱਕੇ ਆ ਜਿਹੜੇ ਪੈ ਗਏ ਪੱਤੇ, ਪੁੰਗਰਨ ਲੱਗ ਪਈ ਨਾ, ਇਸ ਕਰਕੇ ਪਿਛਲੀ ਵਾਰੀ ਪੁੰਗਰੀ ਸੀ ਤੇ ਨਾ ਸਾਰੇ ਖਰਾਬ ਹੋ ਗਏ ਸੀ। ਐਤਕੀ ਨੀ ਡੈਡੀ ਕਹਿੰਦੇ ਖਰਾਬ ਹੋਣ ਦੇਣੇ, ਐਤਕੀ ਪਾ ਦਿੱਤੀ ਰੂੜੀ ਨਾਲ ਹੀ। ਇੱਧਰ ਜੀ ਮੰਮੀ ਸਬਜ਼ੀ ਲੈਣ ਆਏ, ਮੈਂ ਲੱਭਦੀ ਪਈ ਵੀ ਮੰਮੀ ਕਿੱਥੇ ਗਏ। ਆਹ ਵੇਖੋ ਜੀ, ਮੰਮੀ ਲੈ ਕੇ ਆਏ ਨੇ ਗੋਭੀ। ਕਹਿੰਦੀ ਪਈ ਹੈ ਵੀ ਅੱਜ ਕੀ ਬਣਾਉਣਾ, ਅੱਜ ਬਣਾਉਣੀ ਆ ਗੋਭੀ, ਆਲੂ, ਆਲੂ ਤੇ ਗੋਭੀ ਬਣਾਉਣੀ ਆ। ਹਾਏ ਮੰਮੀ, ਧਨੀਆ ਵੀ ਲੈ ਆਉਣਾ ਸੀ। ਧਨੀਆ ਹੋਊਗਾ ਤੇ ਦੇਣਗੇ ਨਾ, ਧਨੀਆ ਨਹੀਂ ਹੋਣਾ ਹੈਗਾ। ਚਲੋ ਸਬਜ਼ੀ ਤਾਂ ਅੰਦਰ ਰੱਖੋ। ਪੈਸੇ ਜੀ ਮੈਂ ਰਸਤੇ ਵਿੱਚ ਫੜਾ ਦਿੱਤੇ, ਨਹੀਂ ਤਾਂ ਮੰਮੀ ਮੇਰੇ ਵੱਲ ਹੀ ਆਉਣ ਲੱਗੇ ਵੀ ਸ਼ਿਵਾਨੀ, ਪੈਸੇ ਦੇਣਾ ਸਬਜ਼ੀ ਕੇ ਲਈ। ਆ ਲਓ ਜੀ ਸਬਜ਼ੀ। ਹੁਣ ਗੋਭੀ ਬਣਾਉਣੀ, ਗੋਭੀ ਸਵਾਦ ਨਹੀਂ ਲੱਗਣੀ ਹੁਣ। ਹੁਣ ਜੇ ਗਰਮੀ ਆ ਗਈ ਤਾਂ ਗੋਭੀ ਕੀ ਕਹਿੰਦੇ, ਤੇ ਸੋਚਦੇ ਹੋਣੇ ਵੀ ਸਵੈਟਰ ਕੁੜੀ ਨੇ ਅਜੇ ਵੀ ਪਾਇਆ। ਮੇਰਾ ਲਾਉਣ ਦਿਲ ਹੀ ਨਹੀਂ ਕਰਦਾ ਪਿਆ, ਲੱਗਦਾ ਹੀ ਨਹੀਂ ਪਿਆ ਵੀ ਗਰਮੀ ਆਉਣ ਡਈ ਆ। ਜਦੋਂ ਗਰਮੀ ਲੱਗੂਗੀ ਫੇਰ। ਆਹ ਦੇਖੋ ਜੀ ਪੋਲੀਆਂ ਫਿਆਲਾਂ। ਮੰਮੀ, ਪੋਲੀਏ ਫਿਆਲਣ ਵਾਲੇ ਕਰਦੇ ਲਿਖਦੇ ਆ। ਆਹ ਵੇਖੋ, ਤਰੀਕ ਲਿਖ ਕੇ ਗਏ ਆ। ਇੱਥੇ 5 ਲਿਖਿਆ ਸੀ, ਮੈਨੂੰ ਲੱਗਦਾ 1। ਟਿਪੀਕਲ। ਸਾਡੇ ਵੱਲੋਂ ਅਜੇ ਵੀ ਉਹ ਕਾਲਾ ਗੇਟ ਹੈ ਨਾ, ਇਸ ਕਰਕੇ ਮਿਟਿਆ ਨਹੀਂ ਹੈਗਾ। ਇੱਥੇ ਹਵਾ ਆਉਂਦੀ ਹੈ ਜੀ। ਲਿਆਓ, ਕਿੰਨੇ ਦੀ ਗੋਭੀ?
40 ਰੁਪਏ।
40 ਰੁਪਏ ਗੋਭੀ ਤੇ ਕਿੰਨੇ ਦੀ ਲਈ? 40 ਰੁਪਏ ਗੋਭੀ ਤੇ ਕਿੰਨੇ ਦੀ?
ਅੱਧਾ ਕਿਲੋ ਲਈ।
20 ਕੀ? ਹਾਂ, ਇੱਕ ਫੁੱਲ। ਇੱਕ ਫੁੱਲ ਤੇ ਮੈਂ ਹੀ ਖਾ ਜਾਣਾ। <laughs> ਇੱਕ ਫੁੱਲ ਤੇ ਮੈਂ ਹੀ ਖਾ ਜਾਣਾ ਤੇ।
ਤੂੰ ਖਾ ਜੀਂ।
ਆਹ ਵੇਖੋ ਕਿੱਦਾਂ ਘਾਹ
ਥੋੜੇ ਵਿੱਚ ਆਲੂ ਪਾ ਲਾਂਗੇ ਤੇ ਥੋੜੀ ਰਾਤ ਜੋਗੀ ਬਣਾਉਣੀ ਆ ਸਵੇਰੇ।
ਪਰੌਂਠੇ ਹੋਏ। ਸਿੱਪੀ ਨੂੰ ਵਾਹਵਾ ਉਦਣ ਖਵਾ ਦਿੱਤੇ ਸੰਦੀਪ ਨੇ।
ਸੰਦੀਪ ਨੇ ਪਰੌਂਠੇ ਵਧੀਆ ਬਣਾਏ ਆ।
ਸੰਦੀਪ ਨੇ ਵਾਹਵਾ ਉਦਣ ਖਵਾ ਦਿੱਤੇ, ਹੁਣ ਕੱਲ ਮੈਨੂੰ ਬਣਾਉਣੇ ਪੈਣੇ।
ਰਾਤ ਜੋਗੀ ਲਈ ਮੈਂ ਸਵੇਰੇ ਫਿਰ ਵੇਖੀਏ। ਇੱਥੇ ਠੰਡਾ ਆ ਨਾ ਮੌਸਮ ਹਨਾ?
ਇੱਥੇ ਹਵਾ
ਘਰ ਗਰਮੀ ਲੱਗਣ ਡਈ।
ਆ ਵੀ ਮੰਮੀ, ਮੇਰੀ ਫੋਟੋ ਕਿੰਨੀ ਸੋਹਣੀ ਲੱਗਣ ਡਈ। ਇੱਥੇ ਫੋਟੋ ਖਿੱਚ ਜੀ। ਹੁਣ ਹੋ ਗਿਆ ਚਾਹ ਦਾ ਟਾਈਮ ਤੇ ਚਾਹ ਬਣਾ ਕੇ ਪੀ ਲਈਏ। 12 ਵਜੇ ਜੀ ਅਸੀਂ ਚਾਹ ਪੀਣੀ ਪੀਣੀ ਹੁੰਦੀ ਹੈ, ਗਰਮੀਆਂ ਵੀ ਤੇ ਸਿਆਲ ਵੀ। ਸਾਫ਼ ਨਹੀਂ ਆਉਂਦਾ ਪਿਆ ਨਾ। ਪਹਿਲਾਂ ਚਲਾ ਲੈਂਦੇ, ਅੱਗੇ ਚੱਲਿਆ ਨਹੀਂ ਸੀ ਹੈਗਾ ਜਦੋਂ ਦੁੱਧ ਗਰਮ ਕਰਨ ਲੱਗੀ ਸੀ। ਚਲੋ ਜੀ, ਹੁਣ ਬਣਾ ਲਈਏ। ਮੈਂ ਜੀ ਜਦੋਂ ਵਿਹਲੀ ਬੈਠੀ ਹਾਂ ਤਾਂ ਮੰਮੀ ਨੇ ਲਾ ਦਿੱਤਾ ਸਿਰ ਨੂੰ ਤੇਲ, ਚੰਗੀ ਤਰ੍ਹਾਂ ਚੋਪੜ ਦਿੱਤਾ ਹੈ। ਵਾਲ ਧੋਤੇ ਸੀ ਤੇ ਸਿਰ ਨੂੰ ਹੁਣ ਤੇਲ ਲਾ ਲਿਆ ਹੈ। ਚਾਹ ਜੀ ਮੇਰੀ ਬਣ ਗਈ ਹੈ ਤੇ ਗਲਾਸਾਂ ਵਿੱਚ ਮੈਂ ਪਾ ਦਿੱਤੀ ਆ। ਉਧਰ ਅਤੁਲ ਦੀ, ਮੇਰੀ ਤੇ ਮੰਮੀ ਦੀ ਜੀ ਅਸੀਂ ਚਾਹ। ਤੇ ਅੱਜ ਦੀ ਵੀਡੀਓ ਦਾ ਮੈਂ ਇੱਥੇ ਐਂਡ ਕਰਦੀ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਆਹ ਵੇਖੋ, ਇੱਕ ਮਧੂਮੱਖੀ ਅੰਦਰ ਆ ਗਈ ਆ ਤੇ ਇਹਨੂੰ ਹੁਣ ਨਿਕਲਣ ਲਈ ਰਸਤਾ ਨਹੀਂ ਮਿਲਣ ਡਿਆ। ਉਹ ਉੱਡ ਗਈ।